ਕੁਝ ਦਿਨ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਵਿਧਾਨ ਸਭਾ ਹਲਕਾ ਚਮਕੌਰ ਸਾਹਿਬ ਦੇ ਇੱਕ ਪਿੰਡ ਦੀ ਪੋਸਟ ਪਾਈ ਹੋਈ ਸੀ ਕਿ ਕੁਝ ਵਿਅਕਤੀ ਆਪ ਪਾਰਟੀ ਛੱਡ ਕੇ ਕਾਂਗਰਸ ਵਿੱਚ ਆ ਗਏ ਨੇ, ਜਿਸ ਨੂੰ ਲੈ ਕੇ ਇੱਕ ਨਵਾਂ ਵਿਵਾਦ ਛਿੜ ਚੁੱਕਿਆ ਹੈ, ਜਿਸ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਹਲਕਾ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਕੀਤੀ ਗਈ। ਉਹਨਾਂ ਕਿਹਾ ਗਿਆ ਕਿ ਜੋ ਵਿਅਕਤੀ ਪੋਸਟ ਪਾਈ ਗਈ ਜਿਨ੍ਹਾਂ ਬਾਰੇ, ਉਹ ਪਹਿਲਾਂ ਹੀ ਕਾਂਗਰਸੀ ਸਨ, ਨਾ ਕਿ ਆਪ ਦੇ ਆਗੂ ਸਨ, ਜਿਸ ਨੂੰ ਲੈ ਕੇ ਨਵਾਂ ਹੀ ਚਰਚਾ ਛਿੜੀ ਹੋਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ, ਇਸ ਸੰਬੰਧੀ ਇੱਕ ਪ- ਪ੍ਰੈਸ ਕਾਨਫਰੰਸ ਕੀਤੀ ਗਈ ਹੈ ਚਰਨਜੀਤ ਸਿੰਘ ਵੱਲੋਂ ਤੇ ਮੌਕੇ ਤੇ ਪਿੰਡ ਦੇ ਲੋਕ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਨੇ ਕੱਲ ਪੋਸਟ ਪਾਈ ਹੈ ਕਿ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਵਿੱਚ ਆ ਗਏ, ਵੀ ਤਾਂ ਹੈ ਹੀ ਪਹਿਲਾਂ ਕਾਂਗਰਸੀ, ਸਾਰੇ ਪਰਿਵਾਰ ਇਹ ਕਾਂਗਰਸੀ ਹੋ ਆ। ਇੱਕੋ ਪਰਿਵਾਰ ਦੇ ਤਿੰਨ ਚਾਰ ਮੈਂਬਰ ਆ, ਉਹਨਾਂ ਦੇ ਅੱਗੇ ਹਾਂ, ਹੋਰ ਲੜਕੇ ਆ ਜਿਹੜੇ ਹੈ। ਸੋ ਮੈਂ ਤਾਂ ਇਹ ਲੋਕਾਂ ਨੂੰ ਗੁੰਮਰਾਹ ਕਰਨੇ ਤੋਂ ਗੁਰੇਜ਼ ਕਰਨ ਅਤੇ ਇਹ ਅਖਬਾਰਾਂ ਵਿੱਚ ਆਪਣੀਆਂ ਸੁਰਖੀਆਂ ਜਿਹੜੀਆਂ ਅਖਬਾਰਾਂ 'ਚ ਲਵਾਉਣ ਵਾਸਤੇ ਲੋਕਾਂ ਨੂੰ ਐਵੇਂ ਗੁੰਮਰਾਹ ਕਰਦੇ ਆ। ਸੋ ਮੈਂ ਤਾਂ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਇਹਨਾਂ ਵਿੱਚ ਕੋਈ ਵੀ ਵਰਕਰ ਜਾਂ ਵਲੰਟੀਅਰ ਨਹੀਂ ਹੈ।
ਸਾਬਕਾ ਮੁੱਖ ਮੰਤਰੀ ਸਾਹਿਬ ਤੇ ਹਲਕਾ ਚਮਕੌਰ ਸਾਹਿਬ ਦੇ ਪੁਰਾਣੇ ਵਿਧਾਇਕ ਹੈ ਜਿਹੜੇ ਚਰਨਜੀਤ ਸਿੰਘ ਜੀ ਚੰਨੀ, ਉਹ ਸਾਡੇ ਆਮ ਆਦਮੀ ਪਾਰਟੀ ਦੇ ਬੰਦੇ ਤਾਂ ਹੁਣ ਪੱਟ ਨਹੀਂ ਹੋ ਰਹੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਬੰਦੇ ਆਏ ਆ, ਨਾ ਤਾਂ ਇਹਨਾਂ ਨੇ ਰੇਤੇ ਦੀਆਂ ਖੱਡਾਂ ਲੈਣੀਆਂ, ਨਾ ਕੋਈ ਠੇਕੇਦਾਰੀ ਕਰਨੀ ਹੈ। ਇਹ ਆਮ ਲੋਕ ਆ ਤੇ ਅੱਜ ਵੀ ਆਮ ਆ, ਦੋ ਹਜ਼ਾਰ ਬਾਈ ਤੋਂ ਪਹਿਲਾਂ ਵੀ ਆਮ ਤੇ। ਪਰ ਇਹਨਾਂ ਨੇ ਚਲੋ ਹੁਣ ਉਹ ਜਿਹੜਾ ਸ਼ਗਨ ਜਿਹਾ ਪੂਰਾ ਕਰਨੇ ਨੂੰ ਇਹਨਾਂ ਨੇ ਕਾਂਗਰਸ ਪਾਰਟੀ ਦੇ ਬੰਦੇ ਜਿਵੇਂ ਨਾ ਪੁਰਾਣਾ ਮੋਬਾਈਲ ਬਾਡੀ ਬੂਡੀ ਚੇਂਜ ਕਰਕੇ ਵਿੱਚ ਪਲੇਟ ਉਹੀ ਕਾਂਗਰਸੀ ਉਹ ਆ, ਦੁਬਾਰੇ ਗਲਾਂ 'ਚ ਸਰੋਪੇ ਜੇ ਪਾ ਕੇ ਕਾਂਗਰਸੀ ਬਣਾ ਤੇ ਦੁਬਾਰੇ ਫੇਰ ਇਹਨਾਂ ਨੇ। ਇਹ ਇਹਨਾਂ ਦੀਆਂ ਕੋਝੀਆਂ ਚਾਲਾਂ ਜਿਹੜੀਆਂ ਆਮ ਲੋਕਾਂ ਨੂੰ ਪਤਾ। ਜਦੋਂ ਇਹਨਾਂ ਨੇ ਪੋਸਟ ਵੀ ਪਾਈ ਫੇਸਬੁੱਕ ਤੇ, ਕਈ ਪੱਤਰਕਾਰ ਵੀਰਾਂ ਨੇ ਵੀ ਉਹ ਚਲਾਈ, ਤਾਂ ਉਹਦੇ ਥੱਲੇ ਕਮੈਂਟ ਪੜ੍ਹਨੇ ਵਾਲੇ ਤੇ ਉਹਦੇ ਵਿੱਚ ਕਾਂਗਰਸ ਪਾਰਟੀ ਦੇ ਬੰਦੇ ਖੁਦ ਲਿਖ ਰਹੇ, ਕਹਿੰਦੇ ਯਾਰ ਇਹ ਤਾਂ ਸਾਡੇ ਉਹ ਬੰਦੇ ਆ, ਇਹਨਾਂ ਨੂੰ ਕਾਹਤੇ ਦੁਬਾਰੇ ਜੁਆਇਨ ਕਰਾ ਲਿਆ। ਮਤਲਬ ਐਦਾਂ ਦੀ ਹਾਸੋਹੀਣੀ ਜਿਹੜੀ ਸਥਿਤੀ ਆ ਸਾਡੇ ਸਾਬਕਾ ਮੁੱਖ ਮੰਤਰੀ ਸਾਹਿਬ ਦੀ ਬਣੀ ਹੋਈ ਆ। ਤੇ ਉਹ ਕਈ ਵਾਰ ਪੱਖੀਆਂ ਝੱਲ ਕੇ ਦਿਖਾਉਂਦੇ ਆ, ਕਈ ਵਾਰ ਉਹ ਮੋਰਿੰਡੇ ਦਾ ਗਾਰਾ ਦਿਖਾਉਂਦੇ ਆ। ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਿੱਥੇ ਆਪਾਂ ਬੈਠੇ ਆ ਵਾਰਡ ਨੰਬਰ ਪੰਦਰਾਂ, ਤੇ ਇਹ ਜਿਹੜੀ ਦਫ਼ਤਰ ਵਾਲੀ ਗਲੀ ਵੀ ਹੈ ਜਿੱਥੇ ਆਪਾਂ ਬੈਠੇ ਆ ਵਾਰਡ ਨੰਬਰ ਪੰਦਰਾਂ 'ਚ, ਨਾ ਤਾਂ ਇਹ ਗਲੀ 'ਚ ਉਹਨਾਂ ਨੇ ਸੀਵਰੇਜ ਪਵਾਇਆ ਜਦੋਂ ਮੁੱਖ ਮੰਤਰੀ ਬਣੇ, ਨਾ ਆਪਣੀ ਕੋਠੀ ਦੇ ਪਿੱਛੇ ਸੀਵਰੇਜ ਪਵਾਇਆ। ਉਹਨਾਂ ਨੇ ਆਪਣੀ ਕੋਠੀ ਦੇ ਮੂਹਰੇ ਸੀਵਰੇਜ ਪਵਾ ਲਿਆ, ਇੱਕ ਪਿਛਲੀ ਗਲੀ 'ਚ ਸੀਵਰੇਜ ਪਵਾ ਲਿਆ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦੇ ਕਿ ਜੋ ਅੱਜ ਕੱਲ੍ਹ ਜਲੰਧਰ ਸੀਟ ਨੂੰ ਰਿਪਰੈਜ਼ੈਂਟ ਕਰ ਰਹੇ, ਔਰ ਇਹ ਸਾਰੇ ਹੀ ਜਾਣਦੇ ਆ ਕਿ ਕਿਵੇਂ ਉਹਨਾਂ ਨੇ ਪਹਿਲਾਂ ਜਦੋਂ ਚਮਕੌਰ ਇਲੈਕਸ਼ਨ ਲੜਿਆ, ਇੱਥੇ ਵੀ ਇਹੀ ਗੱਲ ਚੱਲੀ ਸੀ। ਉਹਨਾਂ ਨੂੰ ਇਹੀ ਪੁੱਛਦੇ ਸੀ ਵੀ ਤੁਸੀਂ ਹੈ ਕਿੱਥੇ ਦੇ ਹੋ, ਤੁਸੀਂ ਚਮਕੌਰ ਦੇ ਹੋ ਕਿ ਭਦੌੜ ਦੇ ਹੋ? ਤੇ ਹੁਣ ਜਲੰਧਰ 'ਚ ਵੀ ਇਹੀ ਹਾਲ ਹੈ, ਉਹ ਰਿਪਰੈਜ਼ੈਂਟ ਜਲੰਧਰ ਨੂੰ ਕਰ ਰਹੇ, ਤੁਰੇ ਫਿਰਦੇ ਆ ਚਮਕੌਰ ਸਾਹਿਬ 'ਚ। ਹੁਣ ਵੀ ਲੋਕ ਇਹੀ ਪੁੱਛ ਰਹੇ ਵੀ ਤੁਸੀਂ ਹੈ ਕਿ ਕਿੱਥੋਂ ਦੇ ਆ।
ਜਲੰਧਰ ਉਹਨਾਂ ਦੇ ਪੋਸਟਰ ਲੱਗ ਗਏ ਵੀ ਉਹ ਗੁੰਮਸ਼ੁਦਾ ਦੀ ਤਲਾਸ਼। ਤੇ ਹੁਣੇ ਪਿੱਛੇ ਜੇ ਇੱਕ ਬਿਆਨ, ਇਹ ਦੋ ਗੱਲੀ ਜਿਹੜੀ ਮੈਂ ਦੱਸਣਾ ਚਾਹੁੰਦਾ ਵੀ ਦੋ ਗੱਲੇ ਇਨਸਾਨ ਹੈ, ਠੀਕ ਹੈ।